ਇਹ ਕਿੰਨੀ ਗਰਮੀ ਬਾਹਰ।
ਕਿੱਥੇ ਏਸੀ ਲਾਉਣ ਲੱਗ ਪਈ ਆ ਤੂੰ ਆਣ ਕੇ? ਕੀ ਐ?
ਓਹੋ।
ਇੱਕ ਤੈਨੂੰ ਲੱਭਣ ਨਹੀਂ ਡਈ, ਝਾੜੂ ਲਾਉਣ ਡਈ ਮੈਂ।
ਕੀ ਹੋ ਗਿਆ ਭਾਬੀ? ਜੇ ਮੈਂ ਆ ਗਈ ਤੇ ਮੈਨੂੰ ਗਰਮੀ ਲੱਗਣ ਡਈ ਸੀ ਬਾਹਰ।
ਗਰਮੀ ਲੱਗਣ ਡਈ ਤੇ ਇੰਨੀ ਗਰਮੀ ਨਹੀਂ ਹੈਗੀ ਬਾਹਰ, ਮੌਸਮ ਇੰਨਾ ਵਧੀਆ ਠੰਡਾ, ਸਵੇਰੇ ਤੈਨੂੰ ਗਰਮੀ ਲੱਗਣ ਲੱਗ ਪਈ ਐ।
ਅੱਜ ਮੈਂ ਠੀਕ ਨਹੀਂ ਹੈਗੀ ਸਵੇਰ ਦੀ, ਮੈਂ ਤਾਂ ਕਰਕੇ ਮੈਂ ਕਿਹਾ ਚੱਲ ਘੜੀ ਇੱਥੇ ਬਹਿ ਜੰਨੀ ਆ।
ਅੱਛਾ, ਬਹਿ ਜੰਨੀ ਆ ਤੇ ਤੈਨੂੰ ਨੀ ਪਤਾ ਸਫਾਈਆਂ ਹੋਣ ਡਈਆਂ ਅੰਦਰ, ਤੂੰ ਕਰਾਉਣੀ ਐ ਮੇਰੇ ਨਾਲ? ਜਾਂ ਤੇ ਬੰਦਾ ਕੰਮ ਕਰਾਉਂਦਾ ਨਾਲ। ਜਦੋਂ ਮੈਂ ਏਸੀ ਲਾਉਣਾ ਤੈਨੂੰ ਆਵਾਜ਼ ਦੇ ਲੂੰਗੀ, ਆ ਜੀਂ ਆਣ ਕੇ ਬਹਿ ਜੀਂ। ਮੈਂ ਤੈਨੂੰ ਕੁਛ ਕਹਿੰਦੀ ਨਹੀਂ, ਰੋਜ਼ ਹੀ ਇੱਕ ਦਿਨ ਦਾ ਕੰਮ ਹੋਵੇ ਤੇ ਵਧੀਆ ਵਾ, ਤੇਰਾ ਰੋਜ਼ ਇਹੀ ਹਾਲ ਏ।
ਰੋਜ਼ ਤੇ ਮੈਂ ਕਦੇ ਨਹੀਂ ਬੈਠੀ, ਤੈਨੂੰ ਯਕੀਨ ਹੀ ਨਹੀਂ ਆਉਂਦਾ, ਅੱਜ ਸੱਚੀ ਨਹੀਂ ਮੈਂ ਠੀਕ, ਮੇਰਾ ਸਿਰ ਬੜਾ ਘੁੰਮਣ ਡਿਆ ਸੀ।
ਜੇ ਬੰਦਾ ਨਹੀਂ ਠੀਕ ਹੋਇਆ, ਬੰਦੇ ਨੂੰ ਹੁੰਦਾ ਮੈਨੂੰ ਘਬਰਾਹਟ ਹੋਣ ਡਈ, ਨਿੰਬੂ ਪਾਣੀ ਲਿਮਕਾ ਪਿਆ ਫਰਿੱਜ 'ਚ, ਪੀ ਜਾ ਕੇ। ਏਸੀ ਲਵਾ ਲੈ ਹਾਂ, ਕਿੰਨਾ ਕੁ ਏਸੀ ਕਿਤੇ ਮਹਿੰਗਾ ਲੱਗਣਾ ਵਾ, ਬਥੇਰੇ ਪੈਸੇ ਆਉਣ ਡੇ ਬਾਹਰੋਂ ਤੁਹਾਨੂੰ।
ਚੱਲ ਕੋਈ ਨਹੀਂ, ਲਵਾ ਲਾਂਗੀ।
ਮੇਰਾ ਘਰ ਵਾਲਾ ਵੀ ਇਹ ਮਿੱਟੀ 'ਚ ਮਿੱਟੀ ਹੋਇਆ ਰਹਿੰਦਾ ਵਾ, ਉਹ ਤੇ ਬਾਹਰ ਗਿਆ ਵਾ, ਬਥੇਰੇ ਡਾਲਰ ਆਉਣ ਡੇ ਤੁਹਾਨੂੰ, ਥੋੜੇ ਆਉਣ ਡੇ ਨੇ? ਇਹਦਾ ਵੀ ਸੋਚਿਆ ਕਰੋ ਨਾ ਕੁਛ, ਕਿੱਥੋਂ ਕਰਨਾ ਈ ਓ? ਕਰਜ਼ਾ ਕਿਤੇ ਕਿੰਨਾ ਚੜਿਆ ਸਾਡੇ ਸਿਰ ਤੇ, ਉਹ ਨਹੀਂ ਪਤਾ ਹੈਗਾ ਕਿਸੇ ਨੂੰ। ਚਲੋ, ਜਦੋਂ ਲਾਵਾਂਗੀ ਨਾ ਮੈਂ ਏਸੀ, ਆਵਾਜ਼ ਦੇ ਲੂੰਗੀ। ਕਿੱਡਾ ਇਹਨਾਂ ਪਖੰਡ ਚੁੱਕਿਆ, ਰੋਜ਼ ਦਾ ਇਹੀ ਹਾਲ, ਆ ਜਾਂਦੀ ਚੁੱਕ ਕੇ ਮੂੰਹ ਏਸੀ, ਏਸੀ। ਹੋਇਆ ਬੰਦੇ ਨੂੰ ਇੱਕ ਵਾਰ ਲੱਗਦੀ ਹੈ, ਕਿਤੇ ਲੱਗਦੀ ਨਹੀਂ ਹੈਗੀ।